ਕੱਲ੍ਹ ਇੱਕ ਘਰ ਵਿੱਚ ਦੇਖਿਆ, ਛੋਟੇ ਛੋਟੇ ਬੱਚੇ ਮਿੱਟੀ ਦੇ ਨਾਲ ਖੇਡ ਰਹੇ ਸੀ ਤੇ ਇੱਕ ਬੱਚੇ ਨੇ ਆਪਣੇ ਪੈਰ ਦੇ ਉੱਤੇ ਮਿੱਟੀ ਨੂੰ ਥੱਪ ਕੇ ਘਰ ਬਣਾਉਣ ਖੇਡ ਰਹੇ ਸੀ। ਅਸੀਂ ਵੀ ਬਚਪਨ ਵਿੱਚ ਸਾਰੇ, ਜਿਨ੍ਹਾਂ ਦਾ ਬਚਪਨ ਪੇਂਡੂ ਸੱਭਿਆਚਾਰ ਨਾਲ ਜੁੜਿਆ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਬੱਚੇ ਜਦੋਂ ਮਿੱਟੀ ਦਾ ਘਰ ਬਣਾ ਕੇ ਖੇਡਦੇ ਆ ਤਾਂ ਪੈਰ ਦੇ ਉੱਤੇ ਮਿੱਟੀ ਨੂੰ ਥੱਪ ਕੇ ਇੱਕ ਕੋਠੇ ਨੁਮਾ ਘਰ ਬਣਾਉਂਦੇ ਆ। ਇਹ ਤਾਂ ਅਜੀਬ ਜਾਂ ਕੋਈ ਵੱਖਰੀ ਗੱਲ ਨਹੀਂ ਸੀ, ਪਰ ਉੱਥੇ ਖੜ੍ਹੇ ਇੱਕ ਬੱਚੇ ਨੇ ਜਿਹੜੇ ਲਫ਼ਜ਼ ਬੋਲੇ, ਜਿਹੜੀ ਗੱਲ ਬੋਲੀ, ਉਹ ਬਹੁਤ ਵੱਡੀ ਸੀ ਤੇ ਸਿੱਖਿਆਦਾਇਕ ਸੀ। ਦੋ ਬੱਚੇ ਸਨ, ਇੱਕ ਬੱਚੇ ਨੇ ਆਪਣੇ ਪੈਰ ਦੇ ਉੱਤੇ ਮਿੱਟੀ ਰੱਖ ਕੇ ਘਰ ਬਣਾਇਆ ਤੇ ਦੂਜਾ ਕਹਿੰਦਾ ਕਿ ਆਪਣਾ ਪੈਰ ਬਾਹਰ ਕੱਢੇਗਾ ਤਾਂ ਘਰ ਬਣੂਗਾ। ਉਸ ਬੱਚੇ ਦੀ ਗੱਲ ਨੂੰ ਜਦੋਂ ਮੈਂ ਆਪਣੀ ਜ਼ਿੰਦਗੀ ਤੇ ਸੰਸਾਰਕ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕਾਂ ਦੀ ਜ਼ਿੰਦਗੀ ਤੇ ਵਿਚਾਰਿਆ ਤਾਂ ਸੱਚ ਹੀ ਹੈ। ਬੰਦਾ ਜਦੋਂ ਘਰੋਂ ਪੈਰ ਬਾਹਰ ਕੱਢਦਾ ਹੈ ਤਾਂ ਹੀ ਘਰ ਬਣਦਾ, ਤਾਂ ਹੀ ਤਰੱਕੀਆਂ ਹੁੰਦੀਆਂ, ਤਾਂ ਹੀ ਸ਼ੋਹਰਤਾਂ ਮਿਲਦੀਆਂ। ਉਦਾਹਰਨ ਦੇ ਤੌਰ ਤੇ ਜੇ ਕੋਈ ਆਪਣੇ ਘਰ ਵਿੱਚ ਹੀ ਪਿਆ ਰਹਿੰਦਾ ਹੈ, ਕੋਈ ਕੰਮਕਾਰ ਕਾਰੋਬਾਰ ਨਹੀਂ ਕਰਦਾ, ਤਾਂ ਉਹ ਬੰਦਾ ਇੱਕ ਨਾ ਇੱਕ ਦਿਨ ਆਰਥਿਕ ਪੱਖ ਤੋਂ ਗਰੀਬ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਉਹਦੇ ਘਰ ਦਾ ਗੁਜ਼ਾਰਾ ਚੱਲਣਾ ਔਖਾ ਹੋ ਜਾਂਦਾ ਹੈ। ਤੇ ਕੁਦਰਤੀ ਜਿਹੀ ਗੱਲ ਹੈ, ਜਿਹੜਾ ਬੰਦਾ ਘਰੋਂ ਬਾਹਰ ਨਿਕਲੂਗਾ ਕਿਸੇ ਨਾ ਕਿਸੇ ਕੰਮ ਲਈ, ਕੁਝ ਨਾ ਕੁਝ ਤਾਂ ਕਮਾ ਕੇ ਲਿਆਊਗਾ। ਇਹਦੇ ਨਾਲ ਹੀ ਇੱਕ ਇਹ ਹੈ ਕਿ ਜਿਹੜਾ ਬੰਦਾ ਆਪਣੇ ਘਰੋਂ ਨਿਕਲੂ ਤਾਂ ਪਿੰਡ ਦੇ ਵਿੱਚ ਜਾਂ ਆਪਣੇ ਮੁਹੱਲੇ ਦੇ ਵਿੱਚ ਕੋਈ ਕੰਮਕਾਰ ਕਰੂਗਾ ਤਾਂ ਕੁਝ ਨਾ ਕੁਝ ਤਰੱਕੀ ਕਰੂਗਾ, ਕੋਈ ਨਾ ਕੋਈ ਆਪਦੇ ਘਰੇ ਲੈ ਕੇ ਆਊਗਾ। ਜਿਹੜਾ ਬੰਦਾ ਆਪਣੇ ਸ਼ਹਿਰ ਤੋਂ, ਆਪਣੇ ਪਿੰਡ ਤੋਂ ਕਿਸੇ ਵੱਡੇ ਸ਼ਹਿਰ ਦੇ ਵਿੱਚ, ਜਿਵੇਂ ਚੰਡੀਗੜ੍ਹ, ਲੁਧਿਆਣਾ, ਦਿੱਲੀ, ਬੰਬਾ, ਵੱਡੇ ਸ਼ਹਿਰਾਂ ਵਿੱਚ ਜਾਊਗਾ ਤਾਂ ਉਹ ਦੂਜਿਆਂ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਤਰੱਕੀ ਕਰ ਲੂਗਾ। ਉਹਨੂੰ ਘਰ ਤਾਂ ਛੱਡਣਾ ਪਊਗਾ ਪਰ ਤਰੱਕੀ ਕਰੂਗਾ। ਤੇ ਜਿਹੜੇ ਬੰਦੇ ਇਵੇਂ ਹੀ ਵਿਦੇਸ਼ਾਂ ਵਿੱਚ ਜਾਂਦੇ ਹੈ, ਘਰ ਬਾਰ ਤਾਂ ਛੱਡਣਾ ਪੈਂਦਾ ਪਰ ਉਹਨਾਂ ਦੀ ਆਰਥਿਕ ਸਥਿਤੀ ਬਹੁਤ ਵਧੀਆ ਹੋ ਜਾਂਦੀ ਹੈ, ਪੈਸੇ ਪੱਖੋਂ ਉਹ ਬੰਦੇ ਅਮੀਰ ਹੋ ਜਾਂਦੇ ਹਨ। ਤਾਂ ਇਵੇਂ ਹੀ ਹੈ, ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਅਨੇਕਾਂ ਉਦਾਹਰਣਾਂ ਸਾਡੀ ਜ਼ਿੰਦਗੀ ਨੂੰ ਬਦਲਣ ਵਾਸਤੇ, ਤਰੱਕੀ ਦੇ ਰਾਹ ਖੋਲ੍ਹਣ ਵਾਸਤੇ ਮਿਲ ਜਾਂਦੀਆਂ। ਤਾਂ ਮੈਨੂੰ ਉਹ ਬੱਚਿਆਂ ਦੀ ਖੇਡ ਵਿੱਚ ਬੜੀ ਵੱਡੀ ਸਿੱਖਿਆ ਪ੍ਰਾਪਤ ਹੋਈ, ਤਾਂ ਮੈਂ ਤੁਹਾਡੇ ਨਾਲ ਇਹ ਸਾਂਝੀ ਕੀਤੀ ਹੈ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ। ਧੰਨਵਾਦ।